ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ। ਤੇ ਲੱਗੇ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਿਓ। ਹਾਂਜੀ, ਅੱਜ ਦੀ ਆਪਣੀ ਵੀਡੀਓ ਹੈ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹੈ ਨਾ ਗਰਮੀਆਂ ਦਾ ਮੌਸਮ ਆ ਤੇ ਹੈ ਨਾ ਮੱਖੀ ਮੱਛਰ ਆ ਜਿਹੜਾ ਬਹੁਤ ਜ਼ਿਆਦਾ ਹੋ ਜਾਂਦੇ ਆ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਆਪਾਂ ਲੱਗੇ ਹਾਂ ਜੀ ਹੁਣ ਇੱਥੇ ਪੋਚਾ ਲਾਉਣ। ਤੇ ਆਪਾਂ ਪੋਚਾ ਲਾਉਂਦੇ ਸਮੇਂ ਇਹਦੇ ਵਿੱਚ ਆਪਾਂ ਜੀ ਮਿਕਸ ਕਰਾਂਗੇ ਜੀ ਆਪਾਂ ਦੋ ਚੀਜ਼ਾਂ ਆਪਣੇ ਪਾਣੀ ਦੇ ਵਿੱਚ ਪੋਚਾ ਲਾਉਣ ਤੋਂ ਪਹਿਲਾਂ। ਤੇ ਤੁਸੀਂ ਵੀ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਸਭ ਤੋਂ ਪਹਿਲਾਂ ਤਾਂ ਜੀ ਇੱਥੇ ਲਈ ਆ ਜੀ ਇੱਕ ਫਰਨੈਲ ਦੀ ਗੋਲੀ। ਹਾਂਜੀ, ਆਪਾਂ ਇੱਥੇ ਫਰਨੈਲ ਦੀ ਗੋਲੀ ਲੈ ਲਈ ਤੇ ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਫਰਨੈਲ ਦੀ ਗੋਲੀ ਨੂੰ ਪਹਿਲਾਂ ਕੁੱਟ ਲੈਣਾ ਚੰਗੀ ਤਰ੍ਹਾਂ। ਆ ਦੇਖਿਓ, ਆਪਾਂ ਇੱਥੇ ਫਰਨੈਲ ਦੀ ਗੋਲੀ ਲੈ ਲਈ ਹੈ। ਮੈਂ ਫਰਨੈਲ ਦੀ ਗੋਲੀ ਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਕੁੱਟ ਲਾਂਗੇ। ਲਓ ਜੀ, ਫਰਨੈਲ ਦੀ ਗੋਲੀ ਆਪਣੀ ਚੰਗੀ ਤਰ੍ਹਾਂ ਜਿਹੜੀ ਇਹ ਕੁੱਟੀ ਗਈ। ਹਾਂਜੀ, ਲਓ ਜੀ, ਫਰਨੈਲ ਦੀ ਗੋਲੀ ਆਪਾਂ ਕੁੱਟ ਲਈ ਆ ਤੇ ਇਹਦੇ ਵਿੱਚ ਆਪਾਂ ਹੁਣ ਜਿਹੜਾ ਆਪਣਾ ਪੋਚਾ ਲਾਉਣ ਵਾਲਾ ਪਾਣੀ ਆ ਤੇ ਆਪਾਂ ਇਹਦੇ ਵਿੱਚ ਫਰਨੈਲ ਦੀ ਗੋਲੀ ਹੈ ਜਿਹੜੀ ਕੁੱਟੀ ਹੋਈ ਉਹ ਆਪਾਂ ਪਾ ਦਾਂਗੇ। ਲਓ, ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਣਾ ਵਾ। ਇਹਦੇ ਨਾਲ ਕੀ ਹੋਊਗਾ ਜੀ ਤੇ ਤੁਹਾਡੇ ਜਿਹੜਾ ਮੱਖੀ ਮੱਛਰ ਆ ਉਹ ਵੀ ਬਿਲਕੁਲ ਨਹੀਂ ਆਊਗਾ। ਜਿਵੇਂ ਕਿ ਕਹਿ ਸਕਦੇ ਆ ਕਿ ਬਰਸਾਤ ਦਾ ਮੌਸਮ ਆ, ਮੱਖੀਆਂ ਮੱਛਰ ਬਹੁਤ ਜ਼ਿਆਦਾ ਆ ਜਾਂਦੇ ਆ ਤੇ ਉਹ ਵੀ ਨਹੀਂ ਆਉਣਗੇ। ਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਜੀ ਇਹਦੇ ਵਿੱਚ ਆਪਾਂ ਐਡ ਕਰ ਲਾਂਗੇ ਲਾਈਜ਼ੋਲ। ਥੋੜ੍ਹਾ ਜਿਹਾ ਆਪਾਂ ਕਹਿ ਸਕਦੇ ਕਿ ਆਪਾਂ ਪਾਣੀ ਦੇ ਵਿੱਚ ਆਪਾਂ ਇੱਕ ਢੱਕਣ ਮਿਕਸ ਕਰ ਦਾਂਗੇ। ਇਹਦੇ ਨਾਲ ਕੀ ਹੋਊਗਾ, ਤੁਹਾਡੇ ਜਿਹੜੇ ਟਾਈਲਾਂ ਵਗੈਰਾ ਨੇ ਉਹ ਵੀ ਬਿਲਕੁਲ ਸਾਫ਼ ਹੋ ਜਾਣਗੀਆਂ ਤੇ ਨਾਲੇ ਇਹਦੀ ਖੁਸ਼ਬੂ ਆ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ। ਤੇ ਮੈਂ ਇੱਥੇ ਲੈਮਨ ਵਾਲਾ ਜਿਹੜਾ ਲਾਈਜ਼ੋਲ ਆਪਾਂ ਇਹ ਵਰਤਦੇ ਹੁੰਦੇ ਆ ਤੇ ਇਹਦੇ ਨਾਲ ਕੀ ਹੁੰਦਾ ਹੈ ਜੀ, ਆਪਣੀ ਜਿਹੜੀ ਖੁਸ਼ਬੂ ਆ ਉਹ ਵੀ ਬਹੁਤ ਸੋਹਣੀ ਆਉਂਦੀ ਆ। ਤੇ ਆਪਾਂ ਪੋਚੇ ਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਕਰਕੇ ਦੋ ਕੁ ਮਿੰਟ ਆਪਾਂ ਇਹਨੂੰ ਇਹਦੇ ਵਿੱਚ ਰੱਖ ਦਾਂਗੇ ਤਾਂ ਕਿ ਆਪਣਾ ਜਿਹੜਾ ਪੋਚੇ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਇਹਦਾ ਵਧੀਆ ਅਸਰ ਹੋ ਜਾਵੇ। ਲਓ ਜੀ, ਮੈਂ ਤੁਹਾਨੂੰ ਹੁਣ ਪੋਚਾ ਲਾ ਕੇ ਦਿਖਾਉਣੀ ਆ ਤੇ ਆਪਣੀਆਂ ਟਾਈਲਾਂ ਨੇ ਜਿਹੜੀਆਂ ਉਹ ਵੀ ਬਿਲਕੁਲ ਚਮਕ ਜਾਣਗੀਆਂ ਇਹਦੇ ਨਾਲ।
ਹਾਂਜੀ, ਮੈਂ ਤੁਹਾਨੂੰ ਪੋਚਾ ਲਾ ਕੇ ਦਿਖਾਉਂਦੀ ਹਾਂ। ਹੁਣ ਤੁਸੀਂ ਦੇਖਿਓ ਕਿ ਬਿਲਕੁਲ ਹੀ ਜਿਹੜਾ
ਉਹ ਚਾਚੀ ਹੱਕਾ ਮਾਰਦੀ ਆ ਆਪਾਂ ਨਾ ਉਰੇ।
ਤੇ ਹੁਣ ਤੁਸੀਂ ਇੱਥੇ ਦੇਖਿਓ ਕਿ ਆਪਣੇ ਦਾਗ ਵੀ ਹੈ ਜਿਹੜੇ ਬਿਲਕੁਲ ਹੀ ਲਹਿ ਜਾਣੇ ਆ।
ਚਾਚੀ ਹੱਕਾ ਮਾਰਦੀ।
ਹਾਂਜੀ ਹਾਂਜੀ, ਲਓ ਜੀ, ਦੇਖ ਸਕਦੇ ਆਪਾਂ ਪੋਚਾ ਇੱਥੇ ਲਗਾਤਾ ਸਾਰੇ ਕਿਤੇ ਤੇ ਬਿਲਕੁਲ ਵੀ ਆਪਣੇ ਦਾਗ ਆ ਜਿਹੜਾ ਉਹ ਸਾਰੇ ਲਹਿ ਗਏ, ਬਿਲਕੁਲ ਵੀ ਦਾਗ ਨਹੀਂ ਹੈਗਾ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਆਪਦੇ ਘਰ ਦੇ ਵਿੱਚ ਆ ਜਿਹੜਾ ਪੋਚਾ ਡੇਲੀ ਲਗਾ ਸਕਦੇ ਹੋ, ਕੋਈ ਵੀ ਮੱਖੀ ਮੱਛਰ ਆ ਜਿਹੜੀ ਨਹੀਂ ਆਉਂਦੀ ਹੈਗੀ ਤੇ ਆਪਣੀਆਂ ਟਾਈਲਾਂ ਵੀ ਬਿਲਕੁਲ ਹੀ ਸਾਫ਼ ਹੋ ਜਾਂਦੀਆਂ ਨੇ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।